ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਜੇਕਰ ਅੱਜ ਜਾਂ ਕੱਲ੍ਹ ਤੁਸੀਂ ਕਿਸੇ ਸਫ਼ਰ ਤੇ ਜਾਣਾ ਹੈ ਤਾਂ ਇਸ ਸਫ਼ਰ ਨੂੰ ਟਾਲਣਾ ਠੀਕ ਹੋਵੇਗਾ, ਕਿਉਂਕਿ ਬੱਸਾਂ ਨਾ ਮਿਲਣ ਕਾਰਨ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ ਪੰਜਾਬ ਵਿੱਚ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਬੁਰੀ ਖਬਰ ਆਈ ਹੈ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਅਗਲੇ ਦੋ ਦਿਨਾਂ ਤੱਕ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਇਹ ਮੁਸ਼ਕਿਲਾਂ ਅੱਜ ਦੁਪਹਿਰ ਬਾਰਾਂ ਵਜੇ ਤੋਂ ਸ਼ੁਰੂ ਹੋ ਜਾਣਗੀਆਂ। ਅਜਿਹਾ ਇਸ ਲਈ ਕਿਉਂਕਿ ਪੰਜਾਬ ਰੋਡਵੇਜ਼, ਪਨਬਸ ਅਤੇ ਪੀਆਰਟੀਸੀ ਦੇ ਕੰਟਰੈਕਟ ਕਾਮੇ ਅੱਜ ਤੋਂ ਦੋ ਦਿਨ ਦੀ ਹੜਤਾਲ ਤੇ ਜਾਣਗੇ। ਜੀ ਹਾਂ, ਅੱਜ ਯਾਨੀ ਕਿ ਬਾਰਾਂ ਅਤੇ ਤੇਰਾਂ ਮਾਰਚ ਨੂੰ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਹੇਗਾ ਅਤੇ ਅੱਜ ਦੁਪਹਿਰ ਬਾਰਾਂ ਵਜੇ ਤੋਂ ਬੱਸਾਂ ਪੂਰੀ ਤਰ੍ਹਾਂ ਬੰਦ ਕਰ ਦਿੱਤੀਆਂ ਜਾਣਗੀਆਂ।
ਪੰਜਾਬ ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਕੀਆਂ ਨੌਕਰੀਆਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਕੀਆਂ ਨੌਕਰੀਆਂ ਦਾ ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ।
ਦਰਅਸਲ ਕੰਟਰੈਕਟ ਮੁਲਾਜ਼ਮ ਜਥੇਬੰਦੀ ਨੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਰੱਖੀ ਹੈ ਅਤੇ ਆਊਟਸੋਰਸ ਰਾਹੀਂ ਸਰਕਾਰ ਵੱਲੋਂ ਕੀਤੀ ਜਾ ਰਹੀ ਭਰਤੀ ਦਾ ਵਿਰੋਧ ਕੀਤਾ ਹੈ। ਯੂਨੀਅਨ ਆਗੂਆਂ ਦਾ ਰੋਸ ਹੈ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਹੋਈ ਮੀਟਿੰਗ 'ਚ ਉਹਨਾਂ ਨੂੰ ਪੱਕੇ ਕਰਨ ਦੀ ਮੰਗ ਨੂੰ ਪ੍ਰਵਾਨ ਕਰ ਲਿਆ ਗਿਆ ਸੀ, ਪਰ ਹੁਣ ਉਸ ਦੇ ਉਲਟ ਮੈਨੇਜਮੈਂਟ ਵੱਲੋਂ ਇੱਕ ਚਿੱਠੀ ਕੱਢ ਕੇ ਕੁਝ ਮੁਲਾਜ਼ਮਾਂ ਨੂੰ ਆਊਟਸੋਰਸ 'ਚ ਘੱਟ ਤਨਖਾਹ ਤੇ ਭਰਤੀ ਕੀਤਾ ਜਾ ਰਿਹਾ ਹੈ।
ਕੀ ਨਾਮ ਭਾਈ?
ਬਲਜੀਤ ਸਿੰਘ ਗਿੱਲ। ਸਰਕਾਰ ਨੇ ਜਿਹੜੀ ਲੈਟਰ ਕੱਢੀ ਆ, ਆਪਣੇ ਬਲੈਕ ਲਿਸਟ ਬੰਦੇ ਜਿਹੜੇ ਥੋੜ੍ਹੀਆਂ ਥੋੜ੍ਹੀਆਂ ਰਿਪੋਰਟਾਂ 'ਤੇ ਬਲੈਕ ਲਿਸਟ ਕੀਤੇ ਗਏ ਸੀ, ਉਹਨਾਂ ਨੂੰ ਲੈਣ ਵਾਸਤੇ ਸਰਕਾਰ ਨੇ ਸਹੀ ਲੈਟਰ ਕੱਢਿਆ। ਅੱਗੇ ਮੈਨੇਜਮੈਂਟ ਨੇ ਤੋੜ ਮਰੋੜ ਕੇ ਜਿਹੜਾ ਵਾ ਉਹ ਪੇਸ਼ ਕੀਤੀ ਆ, ਤੇ ਉਹਦੇ ਵਿੱਚ ਇਹ ਕੀ ਕੀਤਾ ਕਿ ਜਿਹੜੇ ਕੰਟਰੈਕਟ ਤੇ ਯੂਨੀਵਰਸਿਟੀ ਟੈਸਟ ਲੈ ਕੇ ਰੱਖੇ ਸੀ ਬੰਦੇ, ਉਹਨਾਂ ਨੂੰ ਵੀ ਆਊਟਸੋਰਸ ਤੇ ਕਰ ਰਹੇ ਆ। ਔਰ ਅੱਗੇ ਤੇ ਆਊਟਸੋਰਸ ਨੂੰ ਪੱਕਿਆਂ ਵਾਸਤੇ ਕਹਿੰਦੇ ਸੀ ਪੱਕੇ ਕਰਾਂਗੇ, ਪਰ ਦੂਜਿਆਂ ਨੂੰ ਵੀ ਇਹਨਾਂ ਨੇ ਪਲਾਨ ਹੀ ਇਹੋ ਜਿਹਾ ਕਰ ਲਿਆ ਵਾ ਕਿ ਇਹਨਾਂ ਨੂੰ ਛੋਟਾ ਛੋਟਾ ਜਿਹਾ ਬਲੇਮ ਲਾ ਕੇ ਔਰ ਉਹਨਾਂ ਨੂੰ ਫਿਰ ਆਊਟਸੋਰਸ ਤੇ ਰੱਖੀਏ ਤੇ ਘੱਟ ਤਨਖਾਹ ਕੀਤੀ ਜਾਏ। ਅੱਗੇ ਹੋਰ ਸਿਸਟਮ ਜਿਹੜਾ ਰੋਡਵੇਜ ਦਾ ਚੱਲਣ ਡਿਆ ਵਾ, ਉਹ ਭਾਈ ਜੇ ਉਹ ਮਰਜ਼ੀ ਕਰ ਜਾਣ, ਉਹਨਾਂ ਨੂੰ ਕੋਈ ਮਤਲਬ ਪੂਰੀ ਪੂਰੀ ਤਨਖਾਹ ਤੇ ਆ, ਤੇ ਸਾਡੇ ਇੱਕ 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 ਰਿਪੋਰਟ ਕਿਸੇ ਦੀ ਕੋਈ ਗਲਤੀ ਕਾਰਨ ਹੋਈ ਆ ਜਾਂ ਨਹੀਂ ਹੋਈ, ਉਹ ਉਹਨਾਂ ਨੂੰ ਆਊਟਸੋਰਸ ਤੇ ਫਿਰ ਕਰ ਰਹੇ ਆ। ਇਹ ਤੇ ਸਰਕਾਰ ਨੂੰ ਪਤਾ ਵਾ। ਪਹਿਲਾਂ ਪਹਿਲੀ ਇਹਨਾਂ ਨੇ ਮੀਟਿੰਗ 'ਚ ਕਿਹਾ ਸੀ ਕਿ ਆਪਾਂ ਇਹ ਪੱਕੇ ਕਰਾਂਗੇ ਬੰਦੇ, ਜਦੋਂ ਇਹਨਾਂ ਦੀ ਸਰਕਾਰ ਬਣਨੀ ਸੀ।
ਅਸੀਂ ਤੇ ਸਗੋਂ ਇਹਨਾਂ ਦਾ ਬਹੁਤ ਬਹੁਤ ਸਹਿਯੋਗ ਕੀਤਾ ਸੀ, ਬੱਸਾਂ 'ਚ ਪ੍ਰਚਾਰ ਵੀ ਕੀਤੇ ਸੀ ਕਿ ਵਧੀਆ ਸਰਕਾਰ ਆਊਗੀ ਤੇ ਸਾਡਾ ਕੁਝ ਸੁਣਵਾਈ ਹੋਊਗੀ, ਪਰ ਇਹ ਵਕਤ ਗਰਾਊਂਡ ਲੈਵਲ ਤੇ ਕੁਛ ਨਹੀਂ ਹੋ ਰਿਹਾ। ਪਤਾ ਨਹੀਂ ਹੁਣ ਮੈਨੇਜਮੈਂਟ ਕਰ ਰਹੀ ਗਲਤ ਜਾਂ ਸਰਕਾਰ ਕਰ ਰਹੀ ਆ। ਇਹ ਤੇ ਸਰਕਾਰ ਆਪਣਾ ਲੈਟਰ ਵੇਖੇ, ਅਸੀਂ ਲੈਟਰ ਕੀ ਕੱਢਿਆ ਸੀ ਔਰ ਮੈਨੇਜਮੈਂਟ ਨੇ ਕਿੰਨੇ ਤੋੜ ਮਰੋੜ ਕੇ ਅਗਾੜੀ ਕੀਤਾ ਵਾ। ਇਹ ਤੇ ਅ, ਬਾਕੀ ਇਹ ਗੱਲ ਹੈਗੀ ਆ, ਅਸੀਂ ਰੋਸ ਵਜੋਂ ਜਿਹੜਾ ਵਾ ਅੱਜ ਗੇਟ ਰੈਲੀ ਪੂਰੇ ਸਤਾਈਆਂ ਡਿਪੂਆਂ ਦੇ ਵਿੱਚ ਰੱਖੀਆਂ ਵਾ ਤੇ ਬਾਅਦ ਦੇ ਵਿੱਚ ਆਪਾਂ ਤੇਰਾਂ ਤਰੀਕ ਨੂੰ ਜਿਹੜਾ ਚੰਡੀਗੜ੍ਹ ਜਾ ਰਹੇ ਆ। ਤੇ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਮਤਲਬ ਇੰਨਾ ਇੰਨਾ ਚਿਰ ਲੋਕਾਂ ਨੂੰ ਹੋ ਗਿਆ ਵਾ, ਅਸੀਂ ਤੇ ਪੱਕਿਆਂ ਦੀ ਆਸ ਲਾਈ ਸੀ ਤੇ ਇਹ ਮਤਲਬ ਸਿਸਟਮ ਹੀ ਹੋਰ ਕਰਤਾ ਇਹਨਾਂ ਨੂੰ। ਮਤਲਬ ਛੋਟੀਆਂ ਛੋਟੀਆਂ ਰਿਪੋਰਟਾਂ ਕਰਕੇ ਇਹਨਾਂ ਨੂੰ ਬੈਕ ਲਿਆਓ, ਇਹਨਾਂ ਨੂੰ ਆਊਟਸੋਰਸ ਤੇ ਫਿਰ ਲਿਆਓ। ਇਹ ਕੰਮ ਜਿਹੜਾ ਬਹੁਤ ਨਿੰਦਣਯੋਗ ਹੈ।
ਵਰਕਰਾਂ ਦਾ ਇਲਜ਼ਾਮ ਹੈ ਕਿ ਪਿਛਲੇ ਦਿਨੀਂ ਟਰਾਂਸਪੋਰਟ ਮੰਤਰੀ, ਸੈਕਟਰੀ, ਐਮਡੀ ਨਾਲ ਹੋਈ ਮੀਟਿੰਗ ਵਿੱਚ ਹੋਏ ਫੈਸਲੇ ਨੂੰ ਕੁਝ ਅਧਿਕਾਰੀਆਂ ਵੱਲੋਂ ਲਾਗੂ ਕਰਨ 'ਚ ਦੇਰੀ ਕੀਤੀ ਜਾ ਰਹੀ ਹੈ ਅਤੇ ਸਸਪੈਂਡ ਕੰਟਰੈਕਟ ਮੁਲਾਜ਼ਮਾਂ ਨੂੰ ਆਊਟਸੋਰਸ ਤੇ ਠੇਕੇਦਾਰ ਕੋਲ ਭੇਜਿਆ ਜਾ ਰਿਹਾ ਹੈ ਅਤੇ ਹੁਣ ਪੀਆਰਟੀਸੀ ਵਿੱਚ ਛੁੱਟੀ ਅਤੇ ਰੈਸਟ ਵੀ ਠੇਕੇਦਾਰ ਤੋਂ ਲੈਣ ਲਈ ਕਿਹਾ ਜਾ ਰਿਹਾ ਹੈ, ਜਿਸ ਕਾਰਨ ਅੱਜ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਤੇਰਾਂ ਮਾਰਚ ਦਾ ਪੂਰਾ ਦਿਨ ਸਰਕਾਰੀ ਬੱਸਾਂ ਬੰਦ ਕਰਕੇ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਗਿਆ ਹੈ। ਜੀ ਹਾਂ, ਅੱਜ ਤੋਂ ਪੰਜਾਬ ਵਿੱਚ ਦੋ ਦਿਨਾਂ ਲਈ ਬੱਸਾਂ ਬੰਦ ਰਹਿਣਗੀਆਂ। ਅੱਜ ਦੁਪਹਿਰ ਬਾਰਾਂ ਵਜੇ ਤੋਂ ਬੱਸਾਂ ਪੂਰੀ ਤਰ੍ਹਾਂ ਬੰਦ ਕਰ ਦਿੱਤੀਆਂ ਜਾਣਗੀਆਂ ਅਤੇ ਤੇਰਾਂ ਮਾਰਚ ਨੂੰ ਵੀ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਹੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.